ਅੱਜ ਸਰ ਇਹ ਕਹਿਣਾ ਚਾਹੂੰਗਾ ਜਿਹੜਾ ਬੰਗਲਾਦੇਸ਼ ਵਿੱਚ ਇੱਕ ਹੋਰ ਕਟਵਾਂ ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ 파ਦਮਾਦਾ ਦੀ ਜੈ ਅੱਜ ਸਾਡੇ ਸੰਤ ਬਾਬਾ ਨਰਿੰਦਰਦਾਸ ਜੀ ਜਿਹੜੇ ਬੱਲਾਂ ਵਾਲੇ ਆ ਉਹਨਾਂ ਦਾ ਜਨਮ ਦਿਨ ਉਹਨਾਂ ਨੂੰ ਦੇਸ਼ ਅਤੇ ਵਿਦੇਸ਼ ਦੇ ਸੰਗਤਾਂ ਨੂੰ ਲੱਖ ਲੱਖ ਵਧਾਈ ਮਹਾਰਾਜ ਜੀ ਦੀ ਉਮਰ ਲੰਬੀ ਹੋਵੇ ਅਤੇ ਦੇਸ਼ ਲਈ ਜਯਾਕਾਰ ਹੋਵੇ ਉਹਨਾਂ ਦੀ ਹੋਰ ਸੰਗਤਾਂ ਦੀ ਜਯਾਕਾਰ ਕਰਨ ਉਸ ਤੋਂ ਬਾਅਦ ਆਪਣਾ ਜਿਹੜਾ ਬੰਗਲਾਦੇਸ਼ ਵਿੱਚ ਸਾਡੇ ਹਿੰਦੂਆਂ ਨੂੰ ਕਦਰਤੀ ਦਾ ਬੰਨ ਕੇ ਮਾਰਿਆ ਜਾ ਰਿਹਾ ਜਲਾਇਆ ਜਾ ਰਿਹਾ ਹੈ ਜਾਂ ਇੱਕ ਰਾਤ ਵੀ ਬਤ ਲੱਗਿਆ ਤਿੰਨ ਬੰਦੇ ਸਾਡੇ ਸ਼ਹੀਦ ਹੋ ਗਏ ਹਿੰਦੂ ਪਰਿਵਾਰ ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਅਤੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਵੀ ਸਾਡੇ ਉਹ ਵੀ ਸਾਡੇ ਹਿੰਦੂ ਭਰਾ ਨੇ ਕੰਮ ਕਰਨ ਵਾਸਤੇ ਹੀ ਗਏ ਹੋਏ ਨੇ ਜਾਂ ਉੱਥੇ ਲੋਕ ਠਹਿਰ ਜਿਵੇਂ ਭਾਰ ਦੇ ਬੰਡ ਹੋਏ ਤੇ ਉਧਰ ਚਲੇ ਗਏ ਇਸ ਕਰਕੇ ਉਹਨਾਂ ਦਾ ਵੀ ਖਿਆਲ ਕੀਤਾ ਜਾਵੇ ਉਹ ਵੀ ਸਾਡੇ ਹੀ ਨੇ ਇੱਕ ਖਾਲਸਤਾਨੀ ਜਿਹੜਾ ਅਤਵਾਦੀ ਪੰਨੂ ਆ ਉਹ ਕਹਿੰਦਾ ਵੀ ਰਾਸ਼ਟਰ ਜਿਹੜਾ ਗਾਨ ਗੀਤ ਆ ਉਹ ਬੰਦ ਹੋਵੇ ਸਕੂਲਾਂ ਵਿੱਚ ਇਹ ਬਿਲਕੁਲ ਨਹੀਂ ਹੋਣਾ ਜੋ ਧਾਰਾ ਦੇ ਹਜਾਤ ਚੱਲਦੀ ਆ ਰਹੀ ਉਹ ਬਿਲਕੁਲ ਸਹੀ ਧਾਰਾ ਵਾ ਭਾਰਤ ਦੇ ਜਿਹੜਾ ਸੰਵਧਾਨ ਆ ਮੰਨਣਿਆ ਬੀ ਆਰ ਅੰਬੇਦਕਰ ਜੀ ਦਾ ਜਿਹੜਾ ਚੱਲ ਰਿਹਾ ਜੋ ਵੀ ਸਾਡੇ ਕਾਨੂੰਨ ਚੱਲ ਰਿਹਾ ਭਾਰਤ ਦੇ ਅਸੀਂ ਉਸ ਤੋਂ ਸੰਤੁਸ਼ਟ ਆ ਇਸ ਅੱਤਵਾਦੀ ਦੇ ਮਗਰ ਲੱਗਣ ਦੀ ਲੋੜ ਨਹੀਂ ਇਸ ਅੱਤਵਾਦੀ ਨੂੰ ਮੈਂ ਕਹਿਣਾ ਚਾਹਨਾ ਅੱਤਵਾਦੀ ਗੁਰਬੰਧ ਪੰਨੂ ਨੂੰ ਇਹਦੇ ਘਰੇ ਦੋ ਵਾਰ ਤਿਰੰਗਾ ਝੰਡਾ ਭਾਰਤ ਦਾ ਲਾ ਕੇ ਆਇਆ ਤੀਜੀ ਵਾਰ ਨੂੰ ਸਰਕਾਰ ਨੇ ਇਹ ਘਰ ਕਬਜ਼ੇ ਚ ਲੈ ਲਿਆ ਸੀ ਵੀ ਇਹ ਵਾਰ-ਵਾਰ ਸਾਡੇ ਨੌਜਵਾਨ ਪੀੜੀ ਨੂੰ ਬਰਗੁਲਾ ਰਿਹਾ ਵੀ ਉੱਥੇ ਲਿਖ ਦਿਓ ਖਾਲਸਾ ਦੇ ਨਾਲੇ ਲਿਖ ਦਿਓ ਉੱਥੇ ਲਿਖ ਦਿਓ ਉਹ ਪੈਸਿਆਂ ਦੀ ਚੰਦ ਲੋਕਾਂ ਨੂੰ ਲਾਲਚ ਦਿੰਦਾ ਵਾ ਮੈਂ ਪਹਿਲਾਂ ਕਹਿਣਾ ਬਈ ਭਰਾਵੋ ਪੰਜਾਬ ਦੇ ਲੋਕੋ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਨਾ ਵਾ ਕੋਈ ਲਾਲਚ ਚ ਨਾ ਆਓ ਜਿਹੜਾ ਦੇਸ਼ ਵਿਰੋਧੀ ਕੰਮ ਆ ਆਪਾਂ ਨਹੀਂ ਕਰਨਾ ਹੈਗਾ ਆਪਾਂ ਚਾਹੇ ਰੋਟੀ ਚਾਰ ਨਾ ਖਾ ਲਈਏ ਦਾਲ ਨਾ ਖਾ ਲਈਏ ਸੁਖ ਸ਼ਾਂਤੀ ਹੁ ਰਹਿਣਾ ਵਾ ਕੋਈ ਬੜਾ ਸੋਨੇ ਦੀ ਚਿੜੀਆ ਪੰਜਾਬ ਪਹਿਲਾਂ ਵੀ ਸੀ ਅੱਜ ਵੀ ਆ ਅਸੀਂ ਰਹਿਣਾ ਰਲ ਮਿਲ ਕੇ ਕਿਸੇ ਨਾਲ ਸਾਡਾ ਕੋਈ ਮਤਲਬ ਨਹੀਂ ਸਾਨੂੰ ਖਾਲਸਾ ਨਹੀਂ ਚਾਹੀਦਾ ਇਹਦਾ ਰੈਫਰੰਡਮ ਤੇ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੇ ਰੈਫਰੰਡਮ ਤੇ ਪੋਂਦੀ ਲਾਈ ਹੈ 10 12 ਹੋਰ ਅਤਵਾਦੀ ਨੇ ਇਹਨਾਂ ਦੇ ਪੋਂਦੀ ਲੱਗੀ ਹੋਈ ਵਧੀਆ ਗੱਲ ਆ ਲੇਕਿਨ ਜਿਹੜਾ ਇਹ ਬਾਰ-ਬਾਰ ਕਦੇ ਖਾਲਸਤਾਨ ਖਾਲਸ ਰੈਫਰੰਡਮ ਕਦੇ ਭਾਰਤ ਦੇ ਨਕਸ਼ੇ ਨੂੰ ਉਸ ਤਰ੍ਹਾਂ ਨਕਸ਼ਾ ਪੜਾਦਾ ਜੀ 5-7 ਦਿਨ ਪਹਿਲਾਂ ਖਬਰ ਵੀ ਲੱਗੀ ਇਤਖਾਰ ਚ ਨਿਜੀ ਚ ਉਹ ਵੀ ਇਹਦਾ ਕੋਈ ਖਾਲਸਤਾਨ ਦਾ ਵਜੂਦ ਨਹੀਂ ਬਾਜੀ ਇਹ ਸਵਾਏ ਬਾਹਰ ਬੈ ਕੇ ਡਿੰਗਾ ਮਾਰਦਾ ਪਿਆ ਅਗਰ ਇਹਦੇ ਮਾਲਾ ਦੁੱਧ ਪੀਤਾ ਹੋਇਆ ਪੰਜਾਬ ਆ ਜੇ ਪੰਜਾਬ ਆਗਿਆਸੀ ਬੈਠੇ ਮੀਡੀਆ ਚ ਵੀ ਬੈਠੇ ਆਗੇ ਪਰ ਇਹ ਪੰਜਾਬ ਬੈਠਣ ਦੇ ਲਾਇਕ ਨਹੀਂ ਹੈਗਾ ਇਹ ਪਹਿਲਾ ਹੀ ਅਤਵਾਦੀ ਘੋਸ਼ਿਤ ਆਈਐਸਆਈ ਦਾ ਪਾਲਤੂ ਕੁੱਤਾ ਵਾ ਇਹ ਆਪਣੀ ਮਾਂ ਦਾ ਵੀ ਹੈ ਨਹੀਂ ਮੰਨ ਲਓ ਸਦਾ ਇਹ ਕਿਉਂਕਿ ਇਸ ਕਰਕੇ ਮੈਂ ਕਹਿਣਾ ਚਾਹਨਾ ਆਈਐਸਆਈ ਦੇ ਕਿਉਂਕਿ ਸਾਡੇ ਭਾਰ ਪੰਜਾਬ ਆਈਐਸਆਈ ਪਾਕਿਸਤਾਨ ਸੁਬਾ ਨਾਲਾ ਉੱਥੋਂ ਆਈਐਸਆਈ ਸਾਡੇ ਫੌਜੀ ਜਵਾਨਾਂ ਨੂੰ ਟਾਰਗੇਟ ਕਰ ਰਹੀ ਹੈ ਜਾਂ ਉਥੋਂ ਕਦੇ ਹੈਂਡ ਗ੍ਰੇਡ ਕਦੇ ਨਸ਼ਾ ਕਦੇ ਕੁਝ ਇਹ ਬਿਲਕੁਲ ਕੁਝ ਨਹੀਂ ਹੋਣਾ ਸਾਡੇ ਪੰਜਾਬ ਵਾਲੇ ਬਹੁਤ ਬਹਾਦਰ ਆ ਜਿਹੜਾ ਤੁਸੀਂ ਖਰਾਣਾ ਦੀ ਪੁੱਛਿਆ ਲਾਅਨ ਆਰਡਰ ਲਾਅਨ ਆਰਡਰ ਬਹੁਤ ਵਧੀਆ ਵਾ ਤੇ ਕਿਉਂਕਿ ਮੈਂ ਪੁਲਿਸ ਨੂੰ ਕਹਿਣਾ ਚਾਹਣਾ ਲੱਤ ਚਰਾ ਗੋਲੀ ਮਾਰੋ ਛਾਤੀ ਗੋਲੀ ਮਾਰੋ 10-12 ਬੰਦਿਆਂ ਨੂੰ ਠੋਕ ਦਿਓ ਗੈਂਗਸਟਰਾਂ ਨੂੰ ਦੁਬਾਰਾ ਕੋਈ ਚੂਹ ਨਹੀਂ ਕਰੂ ਘੱਟ ਕੇ ਹੁਣ ਦੇਖੋ ਸਰਪੰਚ ਨੂੰ ਵਿਚਾਰੇ ਨੂੰ ਮਾਰਿਆ ਵਿਆਹ ਦੇ ਵਿੱਚ ਹੁਣ ਅਸੀਂ ਵਿਆਹ ਜਾਂਦੇ ਆ ਕੋਈ ਐਵੇਂ ਇਹ ਗਲਤ ਰੰਗਾਂ ਨੇ ਕਿਸੇ ਦਾ ਵਿਆਹ ਜੰਨ ਕੇ ਭੰਗ ਪੈ ਗਈ ਨਾ ਤੇਰੇ ਬੀਬੀ ਮਾਣੂ ਕਰੇ ਭਤੀਜੇ ਨੂੰ ਮਾਰ ਦਿੱਤਾ ਗਿਆ ਫਿਰ ਉਹ ਘਰੇ ਆ ਕੇ ਕਹਿੰਦੇ ਅਜਾ ਚੱਕਰ ਹੜਕਦੇ ਪਿਆ ਇਹ ਕਿੱਡੀ ਬਗਮਾਸ਼ੀ ਵਾਲੀ ਗੱਲ ਆ ਮੈਂ ਤਾਂ ਮੁੱਖ ਮੰਤਰੀ ਭਵਨ ਸਿੰਘ ਮਾਨ ਜੀ ਤੁਨੋਂ ਬੇਨਤੀ ਕਰਦਾ ਵਾਂ ਛਾਤੀਆਂ ਹੀ ਗੋਲੇ ਮਾਰ ਕੇ ਨਾ ਕੰਮ ਕਰਿਓ ਕੋਈ ਪੁਲਿਸ ਰੁਕ ਦੀ ਲੋੜ ਨਹੀਂ ਸਾਨੂੰ ਕੋਈ ਵਿਰੋਧ ਨਹੀਂ ਕਰੂਗਾ ਇਹ ਲੋਕ ਬਹੁਤ ਹੀ ਜ਼ੁਲਮ ਕਰ ਰਹੇ ਨੇ ਪੰਜਾਬ ਬਿਲਕੁਲ ਸੁਖਸ਼ਾਂਤੀ ਆ ਲੇਕਿਨ 2 4 5 ਜਿਹੜੇ ਗੈਂਗਸਟਰ ਜ਼ਿੰਮੇਵਾਰੀਆਂ ਲੈਂਦੇ ਨਾ ਅਪਰਾਧਾਸੂ ਵਾਲਾ ਜਾਂ ਇੱਕ ਹੋਰ ਬੰਦੇ ਕਿਹਾ ਗੈਂਗਸਟਰ ਸੀ ਮੈਂ ਕਹਣਾ ਇਹਨਾਂ ਦੇ ਮਾਰ ਮਾਰ ਜੁੱਤੀਆਂ 51000 ਰੁਪਏ ਮੈਂ ਦਊਂਗਾ ਨਾ ਫੜਾ ਦਿਓ ਜਿੰਨੇ ਬਾਹਰ ਬੈਠਿਆ 50000 ਰੁਪਏ ਨਾ ਮੈਂ ਦਊਂਗਾ ਸਾਰੇ ਫੜਾ ਦਿਓ ਜੁੱਤੀਆਂ ਜੇ ਕੋਈ ਤੁਸੀਂ ਨਹੀਂ ਫੜਾ ਸਕਦੇ ਤਾਂ ਸੰਵਾਦ ਦੇ 95 ਜਿਹੜਾ 16 15 555 ਦਾ ਨੰਬਰ ਆ ਗੁਰਸਮਨ ਸਿੰਘ ਮਾੜਾ ਅਸੀਂ ਫੜਾ ਦਾਂ ਪੁਲਿਸ ਨੂੰ ਕਿਉਂਕਿ ਤੁਸੀਂ ਕਿਹੜਾ ਵਿਵਾਰੀ ਕੀਤੀ ਹੈ ਅਸੀਂ ਗਦਾਰੀ ਨਹੀਂ ਕੀਤੀ ਅਸੀਂ ਪੰਜਾਬ ਦੇ ਭਲੇ ਲਈ ਆ ਲੋਕਾਂ ਜਾਨਾਬਾਜ਼ਾਂ ਕੋਈ ਕਰੇ ਸੁਪਾਰੀ ਮੰਗਦੇ ਆ ਕਦੇ ਕੁਝ ਮੰਗਦੇ ਆ ਇਹ ਤਾਂ ਮੰਗ ਕੀ ਕਰਦੇ ਆ ਮੰਗ ਕਰਦੇ ਆ ਸਾਡੇ ਪੰਜਾਬ ਵਿੱਚ ਸ਼ੁਕਸ਼ਾਂਤੀ ਹੈਗੀ ਆ ਲੇਕਿਨ ਜਿਹੜੇ ਕੁਝ ਬਦਮਾਸ਼ੀ ਕਰਦੇ ਭੈਣਾਂ ਲੱਤ ਜਿਹਾਂ ਗੋਲੀ ਮਾਰੋ ਪੁਲਿਸ ਨੂੰ ਮੈਂ ਕਹਿਣਾ ਚਾਹਣਾ ਇਨਕਾਉਂਟਰ ਮਾਪੇ ਸ਼ਾਤੀ ਗੋਲੀ ਮਾਰਦੇ 10 12 ਬੰਦੇ ਮਰਦੇ ਮਰ ਜਾਂ ਕੋਈ ਵਾਲੀ ਗੈਂਗਸਟਰ ਉਹਨਾਂ ਨੇ ਜਿਹੜੇ ਮਾਂ ਪੇਰ ਰੋ ਜਾਂਦੇ ਜਿਹੜੇ ਚੰਗੀ ਤਰ੍ਹਾਂ ਰੋਂਦੇ ਆ ਅੱਜ ਕਹਣਾ ਚਾਹੂੰਗਾ ਜਿਹੜਾ ਬੰਗਲਾਦੇਸ਼ ਨੂੰ ਲੈ ਕੇ ਇੱਕ ਇੱਕ ਦਾਸ ਘਾਤੇ ਮਦਦ ਦੇ ਦੇਖੋ ਜੀ ਜਿਹੜਾ ਬੰਗਲਾਦੇਸ਼ ਦਾ ਮੁੱਦਾ ਹੈ ਬਹੁਤ ਮੰਦ ਭਗਾ ਘਟਨਾ ਹੈਗੀ ਆ ਜਿੱਥੇ ਹਿੰਦੂ ਮਾਰੇ ਆ 12 ਤੋਂ 13 ਹਿੰਦੂ ਮਾਰੇ ਗਏ ਤੇ ਸਰਕਾਰ ਨੂੰ ਇਹ ਹੀ ਬੇਨਤੀ ਹੈ ਸੈਂਟਰ ਸਰਕਾਰ ਨੂੰ ਬੇਨਤੀ ਹੈ ਕਿ ਬੰਗਲਾ ਦੇ ਹਿੰਦੂ ਮਾਰੇ ਜਾਣ ਬੰਗਲਾ ਦੇ ਚ ਕੋਈ ਐਸਾ ਸਿਸਟਮ ਬਣਾਇਆ ਜਾਵੇ ਜਿਹੜੇ ਉਤੇ ਅਤੰਗਵਾਦੀ ਨੇ ਜਾਂ ਜਿਹੜਾ ਮੋਰ ਖਰਾਬ ਕਰਦੇ ਜਿਹਨੇ ਹਿੰਦੂਆਂ ਨੂੰ ਮਾਰਿਆ ਉਹ ਦੋਸ਼ੀਆਂ ਨੂੰ ਫੜ ਕੇ ਫਾਂਸੀ ਦੀ ਸਜ਼ਾ ਦੇ ਕੇ ਕੰਮ ਮੁਕਾਦਰਾਂ ਚਾਹੀਦਾ ਕੀ ਕਹਿਣਾ ਚਾਹੋਗੇ ਜਿਹੜਾ ਇੱਕ ਪੰਨੂ ਨੇ ਬਿਆਨ ਦਿੱਤਾ ਤੁਸੀਂ ਹਿਸਾਬ ਪੰਨੂ ਨੇ ਜਿਹੜਾ ਬਿਆਨ ਦਿੱਤਾ ਹੈ ਕਿ 12 ਜਨਵਰੀ ਨੂੰ ਸਕੂਲਾਂ ਵਿੱਚ ਰਾਸ਼ਟਰੀ ਗਾਨਾ ਨਹੀਂ ਹੋਣਾ ਚਾਹੀਦਾ ਮੈਂ ਨਹੀਂ ਹੋਣ ਦਵਾਗਾ ਪਹਿਲੀ ਗੱਲ ਤਾਂ ਉਹਦੀ ਔਕਾਤ ਨਹੀਂ ਉਹ ਅਮਰੀਕਾ ਬਹਿ ਕੇ ਭੋਕ ਰਿਆ ਜਿੱਤੇ ਇੱਕ ਮਾਰਾ ਦੋਦ ਪੀਤਾ ਪੰਜਾਬ ਚ ਆ ਕੇ ਹਰਦੋਸਤਾਨ ਦੇ ਵਿੱਚ ਆ ਕੇ ਤੂੰ ਬੋਲ ਠੀਕ ਆ ਫਿਰ ਕਾਸੀ ਮਲੀਏ ਉੱਥੇ ਬਹਿ ਕੇ ਭੋਕਣਾ ਕੁਝ ਨਹੀਂ ਹੋਣਾ ਤੇਰੇ ਕਹਿਣਾ ਕੁਝ ਨਹੀਂ ਹੋਣਾ ਨਾ ਤੇਰਾ ਖਾਲਸਾ ਹੋਰ ਬਣਿਆ ਨਾ ਕਦੀ ਬਣਨਾ ਤੂੰ ਉੱਥੇ ਰਹਿ ਕੇ फडकाਉ ਬਿਆਨ ਦੇ ਰਿਆ ਲੋਧਵਾਨੀ ਖਰਾਬ ਕਰਿਆ ਲੋਧਵਾਲਾ ਵਾਲੇ ਤੂੰ ਪਰਗਾ ਪਰਗਾ ਰਿਆ ਥੋੜੇ ਪੈਸੇ ਦੇ ਕੇ ਮੈਂ ਲੋਧਵਾਨੀ ਵੀ ਕਹਿ ਰਿਆ ਇਹਨਾਂ ਲੋਕਾਂ ਦੀ ਆਖਾਲਸਾ ਦੀ ਗੱਲਾਂ ਵਿੱਚ ਨਾ ਆਣ ਥੋੜੇ ਪੈਸੇ ਚੱਕਰ ਚ ਆਪਣੀ ਨੌਜਵਾਨੀ ਨਾ ਖਰਾਬ ਕਰਨ ਆਪਣਾ ਪਰਿਵਾਰ ਨਾ ਖਰਾਬ ਕਰਨ ਘੱਟੇ ਖਾ ਲੋ ਦੋ ਫੁਲਕੇ ਖਾ ਲੋ ਘੱਟ ਖਾ ਲੋ ਪਰ ਆਪਣਾ ਜ਼ਮੀਰ ਨਾ ਵੇਚੋ ਇਸ ਕੁੱਤੇ ਦਾ ਕੋਥਰੀ ਜਾਣਾ ਤੁਹਾਡਾ ਕਬਰ ਰੋਲ ਜਾਣਾ ਜਿਹੜੇ ਖਾਲਸਤਾਨੀ ਜਿਹੜੀ ਨੌਜਵਾਨੀ ਪੀੜ੍ਹੀ ਦੀ ਗੱਲਾਂ ਚੱਰੀ ਆ ਆਪਣਾ ਬੇਗਾਨਾ ਕਰਾ ਲੇਗੀ ਜੇ ਪੰਨੂ ਦੇ ਵਿੱਚ ਇੰਨਾ ਜੋਰ ਹੈ ਠੀਕ ਆ ਉਹ ਪੰਜਾਬ ਜਾਵੇ ਹਿੰਦੂ ਚਲ ਜਾ ਕੇ ਅਧਿਆਨ ਦਵੇ ਫਿਰ ਵੇਖਾਂਗੇ ਅਸੀਂ ਕੀ ਵਾਪਸ ਕਿੱਦਾ ਜਾਂਦਾ ਐਂਟੀ ਟੈਰਰਿਸਟ ਫਰੰਟ ਕੀ ਕਰੋਗੇ ਇਸ ਨੂੰ ਲੈ ਕੇ ਐਨਟੀ ਟੈਰਰਿਸਟ ਵੰਡ ਦਾ ਵਿਰੋਧ ਸ਼ੁਰੂ ਤੋਂ ਕਰਦੇ ਆ ਰਹੀ ਹੈ ਅਗਰ ਸਰਕਾਰ ਸਾਨੂੰ ਕਵੇ ਕਿ ਹਿੰਦੁਸਤਾਨ ਨੇ ਆਨੇ ਤੁਸੀਂ ਦੇਖੋ ਜਲਦਾਂ ਨੂੰ ਕਵੇ ਕੀ ਕਰਨਾ ਸਭ ਤੋਂ ਪਹਿਲੇ ਅਸੀਂ ਇਹਦਾ ਮੂੰਹ ਕਾਲਾ ਕਰਕੇ ਜੁੱਤੀਆਂ ਹੜਪ ਕੇ ਪੂਰਾ ਹਿੰਦੁਸਤਾਨ ਪੂਰਾ ਪੰਜਾਬ ਨੂੰ ਮਾਵਾਵਾਂਗੇ ਜਿਹੜੇ ਇਹਦੇ ਸਮਰਥਨ ਕਰਦੇ ਆ ਉਹਨਾਂ ਨੂੰ ਇਕਲਾ ਸ਼ਾਇਦ ਉਹਨਾਂ ਨੂੰ ਵੀ ਇਕਲਾ ਦੇ ਕਿ ਅਸੀਂ ਅਗਲਾ ਲਈ ਲੱਗਾ ਅਸੀਂ ਗਲਤ ਆ